ਬਾਬੇ, ਇੱਕ ਸਕੂਲ ਦੀ ਟੀਚਰ ਨੇ ਆਪਣੀ ਕਲਾਸ ਦੇ ਬੱਚਿਆਂ ਨੂੰ ਮਾਈ ਵਿਸ਼, ਜਾਣੀ ਕਿ ਮੇਰੀ ਇੱਛਾ ਦਾ ਲੈਸਨ ਕਰਨ ਵਾਸਤੇ ਪੇਪਰ ਵੰਡ ਦਿੱਤੇ। ਲਓ ਜੀ, ਸਾਰੇ ਬੱਚਿਆਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਲੈਸਨ ਕੰਪਲੀਟ ਕਰਕੇ ਪੇਪਰ ਮੈਡਮ ਨੂੰ ਵਾਪਸ ਦੇ ਦਿੱਤੇ। ਜਾਨੂੰ ਸਕੂਲੇ ਛੁੱਟੀ ਦਾ ਟਾਈਮ ਹੋ ਗਿਆ ਤਾਂ ਪੇਪਰ ਮੈਡਮ ਨੇ ਵੀ ਆਪਣੇ ਨਾਲੇ ਚੱਕ ਲਏ ਵੀ ਘਰ ਜਾ ਕੇ ਮੈਂ ਸਾਰੇ ਪੇਪਰ ਚੈੱਕ ਕਰ ਲੂੰਗੀ। ਲਓ ਜੀ, ਘਰ ਜਾ ਕੇ ਸਾਰੇ ਕੰਮ ਕਾਰ ਨਿਬੇੜ ਕੇ ਪੇਪਰ ਚੈੱਕ ਕਰਨ ਵਾਸਤੇ ਸੋਫੇ ਤੇ ਬਹਿ ਗਈ ਤੇ ਕੋਲੇ ਹੀ ਉਹਦਾ ਹਸਬੰਡ ਮੋਬਾਈਲ ਤੇ ਕੋਈ ਆਫਿਸ ਦਾ ਕੰਮ ਕਰ ਰਿਹਾ ਸੀਗਾ। ਲਓ ਜੀ, ਪੇਪਰ ਚੈੱਕ ਕਰਦੀ ਰਹੀ, ਕਰਦੀ ਰਹੀ। ਜਦ ਇੱਕ ਬੱਚੇ ਦਾ ਪੇਪਰ ਉਹਦੇ ਹੱਥ 'ਚ ਆਇਆ ਨਾ, ਤਾਂ ਪੜ੍ਹਦੀ ਪੜ੍ਹਦੀ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਤੇ ਹਸਬੰਡ ਉਹਦਾ ਪੁੱਛਣ ਲੱਗਾ ਵੀ ਕੀ ਗੱਲ, ਤੂੰ ਰੋਂਦੀ ਕਾਹਲੀ ਆ? ਉਹ ਕਹਿੰਦੀ, ਅੱਜ ਮੈਂ ਆਪਣੀ ਕਲਾਸ ਦੇ ਬੱਚਿਆਂ ਨੂੰ ਮਾਈ ਵਿਸ਼ ਦਾ ਲੈਸਨ ਕਰਨ ਵਾਸਤੇ ਕਿਹਾ ਸੀਗਾ ਤੇ ਇੱਕ ਬੱਚੇ ਨੇ ਪੇਪਰ ਦੇ ਵਿੱਚ ਬੜਾ ਸੋਹਣਾ ਜਵਾਬ ਲਿਖਿਆ ਹੈ। ਕਹਿੰਦਾ, ਕੀ ਲਿਖਦਾ ਬੱਚਾ? ਕਹਿੰਦੀ, ਲਿਖਦਾ ਹੈ ਕਿ ਮੇਰੀ ਵਿਸ਼ ਹੈ ਕਿ ਮੋਬਾਈਲ ਸਾਡੇ ਤੋਂ ਇੰਨਾ ਕੁ ਦੂਰ ਚੱਲ ਜਾਵੇ, ਸਾਡੇ ਲਾਗੇ ਨਾ ਆਵੇ, ਬਿਲਕੁਲ ਹੀ ਖਤਮ ਹੋ ਜਾਵੇ ਮੋਬਾਈਲ, ਤਾਂ ਜੋ ਮੇਰੀ ਫੈਮਿਲੀ ਮੇਰੇ ਨਾਲ ਖੇਡ ਸਕੇ, ਮੇਰੇ ਨਾਲ ਗੱਲਾਂ ਕਰ ਸਕੇ, ਮੈਨੂੰ ਟਾਈਮ ਦੇ ਸਕੇ। ਨਹੀਂ ਆ ਤਾਂ ਜੇ ਕੋਈ ਬੰਦਾ ਜਾਦੂ ਜਾਣਦਾ, ਜਾਦੂ ਦੇ ਨਾਲ ਮੈਨੂੰ ਮੋਬਾਈਲ ਬਣਾ ਦੇਵੇ, ਤਾਂ ਜੋ ਮੇਰੀ ਫੈਮਿਲੀ ਮੋਬਾਈਲ ਦੀ ਜਗ੍ਹਾ ਦੇ ਉੱਤੇ ਮੇਰੇ ਨਾਲ ਗੱਲਾਂ ਕਰ ਸਕੇ, ਮੈਨੂੰ ਵਰਤ ਸਕੇ। ਤੇ ਉਹ ਕਹਿੰਦਾ, ਇਹ ਬੱਚਾ ਕੌਣ ਆ? ਉਹ ਕਹਿੰਦੀ, ਆਪਣਾ ਗੋਲੂ, ਜਾਣੀ ਕਿ ਉਹਨਾਂ ਦਾ ਬੱਚਾ ਜਿਹੜਾ ਉਹਦੀ ਕਲਾਸ ਦਾ ਸਟੂਡੈਂਟ ਸੀਗਾ। ਸੋ ਕਹਿਣ ਦਾ ਮਤਲਬ ਹੈ ਦੋਸਤੋ ਕਿ ਇਹ ਮੋਬਾਈਲ ਬਣਾਇਆ ਸੀਗਾ ਦੂਰ ਦਿਆਂ ਨੂੰ ਲਾਗੇ ਕਰਨ ਵਾਸਤੇ। ਆਪਾਂ ਲਾਗੇ ਵਾਲਿਆਂ ਤੋਂ ਹੌਲੀ ਹੌਲੀ ਇਹ ਮੋਬਾਈਲ ਦੇ ਕਰਕੇ ਦੂਰ ਹੋਈ ਜਾਂਦੇ ਆ। ਇਸ ਕਰਕੇ ਮੋਬਾਈਲ ਨੂੰ ਓਨਾ ਕੁ ਵਰਤੋ ਜਿੰਨੀ ਕੁ ਲੋੜ ਆ। ਵੱਧ ਤੋਂ ਵੱਧ ਆਪਣੀ ਫੈਮਿਲੀ ਨੂੰ ਟਾਈਮ ਦਿਆ ਕਰੋ। ਰੱਬ ਰਾਖਾ।